ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਸੁਬਾਹ ਮੈਂ ਜਿਹੜੀ ਵੀਡੀਓ ਬਣਾਈ ਸੀਗੀ, ਉਹ ਵੀਡੀਓ ਆਪਾਂ ਜਲਦੀ ਦੇ ਵਿੱਚ ਬਣਾਈ ਸੀ, ਠੀਕ ਹੈ ਜੀ। ਤੇ ਉਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਤਾ ਸੀ ਕਿ 9, 10, 11 ਬੱਚਿਆਂ ਤਰੀਕ ਨੂੰ ਜਿਨ੍ਹਾਂ ਬੱਚਿਆਂ ਦਾ ਪੇਪਰ ਉਹਨਾਂ POSTPONED ਹੈ, ਤੇ ਰਾਜੇ ਉਹ ਪੇਪਰ ਸੱਚਮੁੱਚ ਹੀ POSTPONED ਹੈ, ਠੀਕ ਹੈ। ਉਹ ਮੈਂ ਵੀਡੀਓ ਸੁਬਾਹ ਤਾਂ ਬਣਾਈ ਸੀ ਕਿ ਕੋਈ ਬੱਚਾ ਜਾਣਾ ਹੁੰਦਾ ਕਿਸੇ ਦੂਜੀ ਸ਼ਿਫਟ 'ਚ, ਕਿਸੇ ਬੱਚੇ ਦਾ ਪੇਪਰ ਹੁੰਦਾ, ਕਿਸੇ ਦਾ ਕੱਲ੍ਹ ਨੂੰ ਹੁੰਦਾ, ਬੱਚਾ ਦੂਰ ਹੁੰਦਾ, ਬੱਚਾ ਇੱਕ ਦਿਨ ਪਹਿਲਾਂ ਆ ਕੇ ਰਹਿ ਪੈਂਦਾ ਹੁੰਦਾ, ਹੈ ਨਾ। ਤਾਂ ਕਰਕੇ ਮੈਂ ਸੁਬਾਹ ਇੱਕ ਵਾਰੀ ਤੁਹਾਨੂੰ ਉਹ ਚੀਜ਼ ਬਾਰੇ ਦੱਸਤਾ ਸੀ। ਤਾਂ ਕਰਕੇ ਕਹਿਣਾ ਹੁੰਦਾ ਰਾਜੇ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਿਆ ਕਰੋ ਤੇ ਆਪਣੀ ਹਰੇਕ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਰਾਜੇ। ਉਹਦੇ ਨਾਲ ਕੀ ਹੋ ਜਾਂਦਾ ਨਾ, ਹਰੇਕ ਚੀਜ਼ ਦਾ ਬੱਚਿਆਂ ਨੂੰ ਦੇਖੋ, ਮੈਨੂੰ ਇਹ ਨਹੀਂ ਪਤਾ, ਬੱਚੇ ਕਹਿੰਦੇ ਨੇ ਬਹੁਤ ਥਾਵਾਂ 'ਤੇ ਫੇਕ ਅਪਡੇਟ ਆਈ ਜਾਂਦੀਆਂ ਹੈਗੀਆਂ, ਕੋਈ ਫੇਕ ਚੀਜ਼ਾਂ ਪਾ ਦਿੰਦਾ। ਮੈਂ ਸਿਰਫ ਰਾਜੇ ਉਸ ਦਿਨ ਹੀ ਅਪਡੇਟ ਪਾਉਣਾ ਹੁੰਦਾ, ਜਿਵੇਂ ਤੁਹਾਡੀ ਮੈਂ ਵੀਡੀਓ ਬਣਾਈ ਸੀਗੀ ਕੱਲ੍ਹ, ਠੀਕ ਹੈ। ਉਹ 'ਚ ਮੈਂ ਤੁਹਾਨੂੰ ਦੱਸਤਾ ਕਿ ਜਦੋਂ ਪੇਪਰ POSTPONED ਹੋਊਗਾ, ਮੈਂ ਸਿਰਫ ਤੇ ਸਿਰਫ ਉਦੋਂ ਹੀ ਵੀਡੀਓ ਬਣਾਊਂਗਾ, ਉਹਨਾਂ ਟਾਈਮ ਮੈਂ ਕੋਈ ਵੀਡੀਓ ਨਹੀਂ ਬਣਾਊਂਗਾ। ਤਾਂ ਕਰਕੇ ਉਸੇ ਚੀਜ਼ ਨੂੰ ਹੀ ਮੈਂ ਨਾਲ ਲੈ ਕੇ ਚੱਲਦਾ ਹੁੰਦਾ ਤੇ ਉਸੇ ਟਾਈਮ ਹੀ ਜਦੋਂ ਮੈਂ ਵੀਡੀਓ ਪਾਈ ਤਾਂ ਬੱਚਿਆਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ, ਠੀਕ ਹੈ ਜੀ, ਕਿ ਸਾਨੂੰ ਇਹ ਚੀਜ਼ਾਂ ਦਾ ਪਤਾ ਲੱਗ ਗਿਆ। ਤਾਂ ਹੁਣ ਰਾਜੇ ਦੇਖੋ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਕਿ ਸਾਡਾ ਜ਼ਿਲ੍ਹਾ ਜਿਹੜਾ ਅਸੀਂ ਜਿੱਥੇ ਰਹਿੰਦੇ ਹਾਂ, ਲਹਿਰਾ ਮੁਹੱਬਤ, ਠੀਕ ਹੈ, ਤੁਸੀਂ ਸੁਣਿਆ ਹੋਣਾ ਗਾ ਪਿੰਡ ਦਾ ਨਾਮ, ਠੀਕ ਹੈ, ਤੇ ਉੱਥੋਂ ਆਪਣੀ ਰਿਹਾਇਸ਼ ਹੈ ਤੇ ਬਠਿੰਡਾ ਦੇ ਕੋਲ ਦਾ ਆਪਣਾ ਏਰੀਆ ਹੈਗਾ ਤੇ ਤੁੰਗ ਵਾਲੀ ਹੈ ਜਿਹੜਾ ਸਾਡੇ ਤੋਂ ਥੋੜ੍ਹਾ 15-16 ਕਿਲੋਮੀਟਰ ਦਾ ਸਾਡਾ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਇੰਨਾ ਕੁ ਡਿਸਟੈਂਸ ਹੋਣਾ, ਘੱਟ ਤੋਂ ਘੱਟ 13-14 ਕਿਲੋਮੀਟਰ। ਤਾਂ ਉੱਥੇ ਰਾਤ ਤਿੰਨ ਬਲਾਸਟ ਹੋਏ ਆ ਤੇ ਜਾਨੀ ਨੁਕਸਾਨ ਤੋਂ ਬਚਤ ਰਹੀ ਹੈ, ਪਰ ਜਿਹੜੇ ਵੀ ਆਪਣੇ ਇੱਕ ਦੋ ਫਰੈਂਡ ਸਰਕਲ ਦੇ ਬੰਦੇ ਸੀਗੇ ਜਿਨ੍ਹਾਂ ਨਾਲ ਵੀ ਗੱਲਬਾਤ ਹੋਈ ਹੈ, ਕਾਫੀ ਘਰਾਂ ਦੇ ਵਿੱਚ ਉੱਥੇ ਤੇੜਾਂ ਤੂੜਾਂ ਵੀ ਆ ਚੁੱਕੀਆਂ ਹੈਗੀਆਂ, ਠੀਕ ਹੈ, ਤੇ ਡਰ ਦਾ ਮਾਹੌਲ ਆ ਪੂਰਾ। ਬਾਕੀ ਰਾਜੇ ਇੱਕ ਗੱਲ ਤੁਹਾਨੂੰ ਮੈਂ ਹੋਰ ਵੀ ਕਹਿਣਾ ਚਾਹੁੰਦਾ ਕਿ ਜਿਵੇਂ ਹੁਣ ਰਾਤ ਨੂੰ ਬਲੈਕ ਆਊਟ ਦੀ ਸਥਿਤੀ ਹੈ, ਤਾਂ ਪਲੀਜ਼ ਤੁਸੀਂ ਵੀ ਆਪਦੀਆਂ ਲਾਈਟਾਂ ਲੂਟਾਂ ਨਾ ਬੰਦ ਕਰਕੇ ਰੱਖਿਆ ਕਰੋ, ਠੀਕ ਹੈ। ਕਈ ਵਾਰ ਇੱਕ ਨਿਕੰਮਾ ਜਿਹਾ ਬੰਦਾ ਨਾ ਉਹ ਸਾਰਿਆਂ ਨੂੰ ਮਰਵਾ ਦਿੰਦਾ ਹੁੰਦਾ ਗਾ, ਠੀਕ ਹੈ। ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਗੀਆਂ, ਉਹਨਾਂ ਦੀ ਪੂਰੀ ਚੰਗੀ ਤਰ੍ਹਾਂ ਪਾਲਣਾ ਕਰਿਆ ਕਰੋ, ਠੀਕ ਹੈ। ਤੇ ਬਾਕੀ ਰਾਜੇ ਦੱਸਦਾ ਤੁਹਾਨੂੰ ਜਿਹੜੇ ਬੱਚਿਆਂ ਦਾ ਪੇਪਰ POSTPONED ਹੋਣਾ, ਉਹਨਾਂ ਨੂੰ ਕੀ ਮੈਸੇਜ ਆਉਂਦਾ, ਕਿਵੇਂ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡਾ ਪੇਪਰ POSTPONED ਹੋਇਆ ਕਿ ਨਹੀਂ ਹੋਇਆ। ਬਾਕੀ ਬੱਚਿਆਂ ਦਾ ਬਹੁਤ ਪ੍ਰਸ਼ਨ ਹੈ ਜੀ, ਕੋਈ ਬੱਚਾ ਕਹਿੰਦਾ ਜੀ ਮੇਰਾ ਐਡਮਿਟ ਕਾਰਡ 15 ਨੂੰ ਆਉਣੇ ਜੀ, ਕਿ ਸਾਡੇ ਵੀ ਰਾਜੇ ਲਗਭਗ ਹਜੇ ਤੱਕ ਜਦੋਂ ਤੱਕ ਮੈਨੂੰ ਲੱਗਦਾ ਹੈਗਾ, ਜਦੋਂ ਤੱਕ ਮੇਰੀ ਗੱਲ ਹੋਈ ਹੈ, ਤਾਂ ਲਗਭਗ ਪੇਪਰ ਸਾਰੇ ਹੀ POSTPONED ਹੋਣ ਦੇ ਚਾਂਸ ਹੈ ਜੀ, ਠੀਕ ਹੈ। ਜਿਹੜਾ 10-15 ਦਿਨਾਂ ਦੇ ਵਿੱਚ ਵਿੱਚ ਪੇਪਰ ਹੋਣੇ ਆ, ਲਗਭਗ ਸਾਰੇ ਹੀ ਪੇਪਰਾਂ ਦੇ ਹੀ POSTPONED ਹੋਣ ਦੇ ਚਾਂਸ ਹੈ। ਬਾਕੀ ਰਾਜੇ ਤੁਹਾਨੂੰ ਪਤਾ ਕਿ 13 ਤਰੀਕ ਨੂੰ ਤੁਹਾਡੇ ਐਡਮਿਟ ਕਾਰਡ ਆਉਣੇ ਆ, ਤਾਂ ਮੈਨੂੰ ਲੱਗਦਾ ਨਹੀਂ ਕਿ ਐਡਮਿਟ ਕਾਰਡ ਤੁਹਾਡੇ ਪਾਉਣਗੇ, ਠੀਕ ਹੈ, ਕਿਉਂਕਿ ਸਥਿਤੀ ਲਗਭਗ ਤਣਾਅਪੂਰਨ ਹੀ ਹੈ ਸਾਰੀ, ਹੈ ਨਾ। ਤੇ ਲਗਭਗ ਸਾਰਿਆਂ ਦੇ ਕੈਂਸਲ ਹੀ ਲੱਗਦੇ ਆ ਬੱਚਿਆਂ ਦੇ ਫਿਲਹਾਲ ਤਾਂ ਪੇਪਰ। ਤੇ ਬਾਕੀ ਤੁਸੀਂ ਆਪਦੀ ਤਿਆਰੀ ਕੰਟੀਨਿਊ ਰੱਖੋ, ਤਿਆਰੀ ਦੇ ਵਿੱਚ ਤੁਹਾਡੇ ਕੋਈ ਵੀ ਘਾਟ ਵਾਧ ਨਹੀਂ ਹੋਣੀ ਚਾਹੀਦੀ। ਆਹ ਆਪਣੇ ਬਹੁਤ ਹੀ ਪਿਆਰੇ ਬੱਚਿਆਂ ਦੇ ਸਕਰੀਨਸ਼ਾਟ ਭੇਜਿਆ ਬੱਚਿਆਂ ਨੇ, ਠੀਕ ਹੈ। ਹਰੇਕ ਬੱਚਾ, ਮੈਂ ਕਹਿੰਦਾ ਕਿ ਮੈਨੂੰ ਉਹ ਬੱਚੇ ਬਹੁਤ ਜ਼ਿਆਦਾ ਵਧੀਆ ਲੱਗਦੇ ਆ ਜਿਹੜੇ ਬੱਚਿਆਂ ਨੂੰ ਆਪਦੇ ਨਾਲ ਨਾਲ ਦੂਜੇ ਬੱਚਿਆਂ ਦੀ ਵੀ ਫਿਕਰ ਹੁੰਦੀ ਹੈ। ਹੁਣ ਆਹ ਬੱਚਾ ਹੈਗਾ ਆਪਣਾ, ਠੀਕ ਹੈ, ਇਹ ਬੱਚੇ ਨੇ ਵਿਚਾਰੇ ਨੇ ਮੈਨੂੰ ਸਕਰੀਨਸ਼ਾਟ ਭੇਜਿਆ ਅੱਜ, ਉਹਨੂੰ ਇਹ ਹੁੰਦਾ ਹੈਗਾ ਬੱਚਿਆਂ ਨੂੰ ਕਿ ਦੂਸਰੇ ਬੱਚਿਆਂ ਦਾ ਵੀ ਨੁਕਸਾਨ ਨਾ ਹੋਵੇ, ਕਿ ਦੂਜੇ ਬੱਚੇ ਵੀ ਪੇਪਰ ਦੇਣ ਜਾਣਗੇ, ਠੀਕ ਹੈ। ਤਾਂ ਇਹੋ ਜਿਹੇ ਬੱਚਿਆਂ ਦਾ ਮੈਨੂੰ ਬਹੁਤ ਵਧੀਆ ਨੇਚਰ ਲੱਗਦਾ ਹੈਗਾ ਕਿ ਜਿਹੜੇ ਬੱਚੇ ਦੂਜਿਆਂ ਦੀ ਵੀ ਫਿਕਰ ਕਰਦੇ ਆ ਨਾਲ, ਠੀਕ ਹੈ। ਇਹ ਬੱਚੇ ਨੇ ਮੈਸੇਜ ਵਿਚਾਰੇ ਨੇ ਭੇਜਿਆ ਆਪਾਂ ਨੂੰ ਸੁਬਾਹ, ਅਤੇ ਇਹਨੂੰ ਮੇਲ ਆਈ ਹੈ ਬੱਚੇ ਨੂੰ ਕਿ 9, 10, 11 2025 ਨੂੰ ਜਿੰਨੇ ਵੀ ਸੈਂਟਰ ਆ ਰਾਜੇ, ਸਾਰਿਆਂ ਦਾ ਜਿਹੜਾ ਪੇਪਰ ਹੈਗਾ ਉਹ ਫਿਲਹਾਲ ਦੀ ਘੜੀ POSTPONED ਕੀਤਾ ਜਾਂਦਾ ਹੈਗਾ, ਠੀਕ ਹੈ ਜੀ। ਆਹ ਆਇਆ ਹੋਇਆ ਹੈਗਾ ਰਾਜੇ, ਪਰਸਨਲ ਇਨਫੋਰਮੇਸ਼ਨ ਆ ਥੱਲੇ ਬੱਚੇ ਦੀ, ਉਹ ਆਪਾਂ ਸ਼ੇਅਰ ਨਹੀਂ ਕਰ ਸਕਦੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਸਾਰਾ ਤੁਹਾਨੂੰ ਦੇਖਣ ਨੂੰ ਮਿਲੂਗਾ। ਜਿਹੜੇ ਬੱਚਿਆਂ ਦਾ ਪੇਪਰ POSTPONED ਹੋਊਗਾ, ਤੁਹਾਨੂੰ ਇਸ ਤਰ੍ਹਾਂ ਦੀ ਮੇਲ ਆਊਗੀ, ਠੀਕ ਹੈ ਜੀ। ਅਤੇ ਮੇਲ ਰਾਜੇ ਕਈ ਵਾਰੀ ਤੁਹਾਡੇ ਇੱਕ ਫੋਲਡਰ ਬਣਿਆ ਹੁੰਦਾ ਸਪੈਮ, ਉਹਦੇ ਵਿੱਚ ਆ ਜਾਂਦੀ ਹੈ, ਤਾਂ ਪਲੀਜ਼ ਚੈੱਕ ਜ਼ਰੂਰ ਕਰ ਲਿਓ। ਬਾਕੀ ਜੇ ਤੁਹਾਨੂੰ ਕਿਸੇ ਬੱਚੇ ਨੂੰ ਮੇਲ ਵੀ ਨਹੀਂ ਆਉਂਦੀ, ਤਾਂ ਪੇਪਰ ਤੋਂ ਇੱਕ ਦਿਨ ਪਹਿਲਾਂ ਐਡਮਿਟ ਕਾਰਡ ਕੱਢ ਕੇ ਜ਼ਰੂਰ ਦੇਖ ਲਿਓ। ਜੇਕਰ ਤੁਹਾਡਾ ਪੇਪਰ ਤੋਂ ਇੱਕ ਦਿਨ ਪਹਿਲਾਂ ਐਡਮਿਟ ਕਾਰਡ ਨਹੀਂ ਆਉਂਦਾ, ਤਾਂ ਵੀ ਤੁਹਾਡਾ ਪੇਪਰ POSTPONED ਹੀ ਹੋਊਗਾ, ਕਿਉਂਕਿ ਕੱਲ੍ਹ ਇੱਕ ਬੱਚੇ ਦਾ ਪੇਪਰ ਸੀ ਅਤੇ ਉਹਦਾ ਐਡਮਿਟ ਕਾਰਡ ਹੀ ਨਿਕਲਣੋਂ ਹਟ ਗਿਆ ਸੀਗਾ। ਅਤੇ ਆਹ ਇੱਕ ਬੱਚੇ ਦੀ ਹੋਰ ਮੇਲ ਆਈ ਹੈ ਰਾਜੇ, ਠੀਕ ਹੈ ਜੀ। ਇਹ ਬੱਚੇ ਦਾ ਪੇਪਰ ਵੀ ਸੀਗਾ ਅਤੇ ਇਹ ਬੱਚੇ ਨੂੰ ਵੀ ਇਹੀ ਪ੍ਰੋਬਲਮ ਆਈ ਸੀ ਕਿ ਇਹਦਾ ਐਡਮਿਟ ਕਾਰਡ ਡਾਊਨਲੋਡ ਹੋਣੋਂ ਹਟ ਗਿਆ ਸੀਗਾ, ਠੀਕ ਹੈ। ਅਤੇ 9 ਤਰੀਕ ਨੂੰ ਆਪਣਾ ਆਹ ਲਿਖਿਆ ਹੋਇਆ ਸਾਰਾ ਕੁਛ, ਠੀਕ ਹੈ ਜੀ, ਪੇਪਰ ਸੀਗਾ। ਅਤੇ ਤਾਂ ਕਰਕੇ ਰਾਜੇ ਸਾਰੇ ਬੱਚਿਆਂ ਨੇ ਇਹੋ ਜਿਹੀਆਂ ਮੇਲਾਂ ਦਾ ਖਿਆਲ ਰੱਖਣਾ, ਇਹੋ ਜਿਹੀਆਂ ਮੇਲਾਂ ਤੁਹਾਨੂੰ ਆਉਣਗੀਆਂ, ਠੀਕ ਹੈ। ਆਪਦਾ ਡੇਲੀ, ਹੁਣ ਤਾਂ ਦੇਖੋ 9, 10, 11 ਤੱਕ ਤਾਂ ਕੋਈ ਵਾਸਤਾ ਹੈ ਨਹੀਂ, ਤਾਂ ਕੈਂਸਲ ਹੀ ਹੈ ਪੇਪਰ। ਇਹ ਤੋਂ ਬਾਅਦ ਜਿਨ੍ਹਾਂ ਬੱਚਿਆਂ ਦੇ 12 ਜਾਂ ਅੱਗੇ ਪੇਪਰ ਸੀਗੇ, ਆਪਦੀਆਂ ਚੈੱਕ ਕਰ ਲਿਆ ਕਰੋ। ਬਾਕੀ ਮੇਲਾਂ ਜ਼ਰੂਰ ਚੈੱਕ ਕਰ ਲਿਆ ਕਰੋ, ਕਿਉਂਕਿ ਰਾਜੇ ਇਹ ਨਾ ਆਫੀਸ਼ੀਅਲ ਅਪਡੇਟ ਨਹੀਂ ਪਾਉਂਦੇ, ਪਤਾ ਨਹੀਂ ਕਿਉਂ ਨਹੀਂ ਪਾਉਂਦੇ। ਆਫੀਸ਼ੀਅਲ ਅਪਡੇਟ ਪਾਉਣ ਦਾ ਹੱਕ ਹੁੰਦਾ ਇਹਨਾਂ ਦਾ ਵੈਬਸਾਈਟ ਦੇ ਉੱਪਰ। ਸਿਰਫ ਇਹ ਉਹਨਾਂ ਉਹਨਾਂ ਬੱਚਿਆਂ ਨੂੰ ਹੀ ਮੇਲ ਸੈਂਡ ਕਰਤੀ ਜਿਨ੍ਹਾਂ ਦਾ ਐਗਜ਼ਾਮ ਸੀਗਾ, ਠੀਕ ਹੈ। ਬਾਕੀ ਰਾਜੇ ਚੈਨਲ ਨਾਲ ਜੁੜੇ ਰਹੋ, ਜੇ ਕੋਈ ਵੀ ਅਪਡੇਟ ਆਊਗੀ, ਭਾਵੇਂ ਇੱਕ ਪੁਆਇੰਟ ਦੀ ਹੀ ਅਪਡੇਟ ਆਵੇ ਜਿਹੜੀ ਤੁਹਾਡੇ ਵਾਸਤੇ ਲਾਹੇਵੰਦ ਆ, ਮੈਂ ਉਹ 'ਤੇ ਜ਼ਰੂਰ ਵੀਡੀਓ ਬਣਾਊਂਗਾ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।